ਅੱਜ ਘਰੋਟਾ ਏਰੀਏ ਦੇ ਅੰਦਰ ਪਿੰਡ ਭੀਮਪੁਰ ਤੋਂ ਇੱਕ ਵੱਡਾ ਇਕੱਠ ਕਰਕੇ ਤੁਰੇ ਆ ਔਰ ਉਸ ਇਕੱਠ ਤੋਂ ਬਾਅਦ ਭੀਮਪੁਰ ਤੋਂ ਲੈ ਕੇ ਚੋਹਾਣਾ
ਇਹਨਾਂ ਦੀ ਸਰਵਿਸ, ਇਹਨਾਂ ਦੀ ਨੌਕਰੀ, ਇਹਨਾਂ ਦੇ ਕੰਮ ਕਰਨ ਨੂੰ ਮੈਂ 24 ਘੰਟੇ ਤਿਆਰ ਹਾਂ, ਮੈਂ ਔਰ ਮੇਰੇ ਮੰਤਰੀ ਸਾਹਿਬ ਔਰ ਆਮ ਆਦਮੀ ਪਾਰਟੀ।
ਸੋ ਅੱਜ ਤੁਸੀਂ ਦੇਖਿਆ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਖਾਸ ਕਰਕੇ ਨੌਜਵਾਨ ਜਿਹੜਾ ਆ, ਉਹ ਕਿਵੇਂ ਨਾਅਰੇ ਬੁਲੰਦ ਕਰਦਾ ਹੋਇਆ ਉਹ ਇਸ ਨਗਰ 'ਚ ਪਹੁੰਚਿਆ। ਔਰ ਮੈਂ ਕਹਿ ਸਕਦਾ ਵੀ ਜਿਹੜਾ ਪਹਿਲੀ ਜੂਨ ਨੂੰ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ।
ਵਾਪਰਿਆ। ਜੋ ਜਿਹੜਾ ਗੁੱਡ ਗਵਰਨੈਂਸ ਦਾ ਇੱਕ ਲੋਕ ਉਪੇਕਸ਼ਾ ਕਰਦੇ ਸੀ, ਲੋਕ ਆਸ ਕਰਦੇ ਸੀ, ਉਸ ਗੁੱਡ ਗਵਰਨੈਂਸ ਦਾ ਜਿਹੜਾ ਸਪੇਸ ਹੈ, ਉਹ ਅੱਜ ਕੇਜਰੀਵਾਲ ਤੇ ਭਗਵੰਤ ਮਾਨ ਆਮ ਆਦਮੀ ਪਾਰਟੀ ਨੇ ਭਰਿਆ।
ਮੈਂ ਯਕੀਨ ਨਾਲ ਕਹਿ ਸਕਦਾ, ਆਮ ਆਦਮੀ ਪਾਰਟੀ ਦੇ ਕਿਸੇ ਵੀ ਕਾਰਜਕਰਤਾ ਨੂੰ ਪੱਗ ਲਾਇਓ, ਤੁਹਾਡਾ ਕੰਮ 100 ਟਕਾ ਹੋਏਗਾ।
ਅੱਜ ਘਰੋਟਾ ਏਰੀਏ ਦੇ ਅੰਦਰ ਪਿੰਡ ਭੀਮਪੁਰ ਤੋਂ ਇੱਕ ਵੱਡਾ ਇਕੱਠ ਕਰਕੇ ਤੁਰੇ ਆ ਔਰ ਉਸ ਇਕੱਠ ਤੋਂ ਬਾਅਦ ਭੀਮਪੁਰ ਤੋਂ ਲੈ ਕੇ ਚੋਹਾਣਾ ਔਰ ਘਰੋਟੇ ਪਿੰਡ ਵਿੱਚ ਆ ਕੇ ਫਿਰ ਇੱਕ ਜਨ ਸੈਲਾਬ ਦੇ ਰੂਪ ਦੇ ਵਿੱਚ ਜਿਹੜਾ ਉਹ ਅੱਜ ਵੱਡਾ ਇਕੱਠ ਲੋਕਾਂ ਨੇ ਕੀਤਾ। ਸੋ ਜਿਉਂ-ਜਿਉਂ ਪਹਿਲੀ ਜੂਨ ਨੇੜੇ ਆ ਰਹੀ ਹੈ, ਤਿਉਂ-ਤਿਉਂ ਲੋਕਾਂ ਦੇ ਜਜ਼ਬਾਤ ਵੀ ਜਿਹੜੇ ਆ ਉਹ ਖੁੱਲ੍ਹੇ ਰੂਪ ਦੇ ਵਿੱਚ ਜਿਹੜੇ ਆ ਪ੍ਰਗਟਾਵਾ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਝਾੜੂ ਦੀ ਸਰਕਾਰ ਨੇ ਜਿਹੜੇ 2 ਸਾਲਾਂ 'ਚ ਕੰਮ ਕੀਤੇ ਆਮ ਆਦਮੀ ਪਾਰਟੀ ਸਰਕਾਰ ਨੇ, ਉਹਨਾਂ ਨੂੰ ਲੋਕ ਪਸੰਦ ਕਰ ਰਹੇ ਆ। ਸੋ ਅੱਜ ਤੁਸੀਂ ਦੇਖਿਆ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਖਾਸ ਕਰਕੇ ਨੌਜਵਾਨ ਜਿਹੜਾ ਆ ਉਹ ਕਿਵੇਂ ਨਾਅਰੇ ਬੁਲੰਦ ਕਰਦਾ ਹੋਇਆ ਉਹ ਇਸ ਨਗਰ 'ਚ ਪਹੁੰਚਿਆ। ਔਰ ਮੈਂ ਕਹਿ ਸਕਦਾ ਵੀ ਜਿਹੜਾ ਪਹਿਲੀ ਜੂਨ ਨੂੰ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਨਾ, ਉਹਦੇ ਵਿੱਚ ਭੋਏ ਦੇ ਲੋਕਾਂ ਦਾ ਖਾਸ ਯੋਗਦਾਨ ਹੋਏਗਾ। ਔਰ ਜਿਹੜਾ ਆਸ਼ੀਰਵਾਦ ਥਾਂ ਥਾਂ ਪਿੰਡਾਂ ਚੋਂ ਮਿਲ ਰਿਹਾ, ਪਿੰਡਾਂ ਦੇ ਸਰਪੰਚ ਪਿੰਡਾਂ ਦੀਆਂ ਪੰਚਾਇਤਾਂ ਜੁਆਇਨ ਕਰ ਰਹੀਆਂ। ਅੱਜ ਗਾਜੀ ਬਾੜਮਾ ਦੇ ਸਰਪੰਚ ਸਾਹਿਬ ਨੇ ਜੁਆਇਨ ਕੀਤਾ, ਨਿਊ ਜਸਵਾਲੀ ਦੀ ਪੰਚਾਇਤ ਨੇ ਜੁਆਇਨ ਕੀਤਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਨਰੋਲ ਜੈਮਲ ਸਿੰਘ ਦੇ ਸੰਨੀ ਪਿੰਡ ਦੇ 50 ਨੌਜਵਾਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਇਹ ਇਸ਼ਾਰਾ ਹੈ, ਸੰਕੇਤ ਹੈ ਕਿ ਲੋਕ ਰਵਾਇਤੀ ਪਾਰਟੀਆਂ ਤੋਂ ਦੁਖੀ ਹੈ ਔਰ ਜਿਹੜੇ 2 ਸਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਉਹ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੇ ਆ, ਚਾਹੇ ਉਹ ਬਿਜਲੀ ਆ, ਆਮ ਆਦਮੀ ਕਲੀਨਿਕ ਆ, ਨੌਕਰੀਆਂ ਆ, ਕੱਚੇ ਅਧਿਆਪਕ ਪੱਕੇ ਕੀਤੇ ਆ। ਸੋ ਲਗਾਤਾਰ ਇਹ ਕਾਫਲਾ ਵੱਧਦਾ ਜਾ ਰਿਹਾ। ਸੋ ਮੈਂ ਕਹਿ ਸਕਦਾ ਵੀ ਇੱਕ ਵੱਡਾ ਜਿਹੜਾ ਫਾਸਲਾ ਅਮਨ ਸ਼ੇਰ ਸ਼ੈਰੀ ਕਲਸੀ ਦੀ ਜਿੱਤ ਦਾ ਹੋਏਗਾ। ਇਹ ਲੋਕਾਂ ਦਾ ਇਸ਼ਾਰਾ ਔਰ ਸੰਕੇਤ ਹੈ। ਇਸ ਜਨ ਸੈਲਾਬ ਤੋਂ ਅਸੀਂ ਸਜਦਾ ਕਰਦੇ ਹਾਂ, ਸਲੂਟ ਕਰਦੇ ਹਾਂ। ਔਰ ਇਹ ਉਹ ਲੋਕ ਨੇ ਜਿਹੜੇ ਆਪਣੇ ਟਰੈਕਟਰਾਂ 'ਚ ਆਪ ਤੇਲ ਪਵਾ ਕੇ ਆਏ ਆ, ਆਪਣੇ ਮੋਟਰਸਾਈਕਲਾਂ 'ਚ ਆਪ ਤੇਲ ਪਵਾ ਕੇ ਆਏ ਆ। ਇਹ ਦਿਹਾੜੀ ਨਾਲ ਲਿਆ ਕੇ ਸ਼ਿੰਗਾਰ ਨਹੀਂ ਬਣਾਇਆ, ਬਲਕਿ ਲੋਕ ਆਪ ਖੁਦ ਚੱਲ ਕੇ ਆਏ ਆ। ਸੋ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ ਅਸੀਂ।
ਸਭ ਤੋਂ ਪਹਿਲੇ ਤਾਂ ਮੈਂ ਮੇਰੇ ਪਿੰਡ ਵਾਸੀਆਂ ਦਾ, ਮੇਰੇ ਪਰਿਵਾਰਾਂ ਦਾ ਸਰ ਝੁਕਾ ਕੇ ਨਮਨ ਕਰਦਾ। ਇੰਨਾ ਪਿਆਰ ਆਸ਼ੀਰਵਾਦ ਮੈਨੂੰ ਔਰ ਮੇਰੇ ਭਰਾ ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੀਆ ਜੀ ਨੂੰ ਪਿੰਡ ਵਾਸੀਆਂ ਨੇ ਦਿੱਤਾ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਹਮੇਸ਼ਾ ਇਹਨਾਂ ਦਾ ਰਿਣੀ ਰਹਾਂਗਾ। ਇਹਨਾਂ ਦਾ ਬੱਚਾ, ਇਹਨਾਂ ਦੀ ਸਰਵਿਸ, ਇਹਨਾਂ ਦੀ ਨੌਕਰੀ, ਇਹਨਾਂ ਦੇ ਕੰਮ ਕਰਨ ਨੂੰ ਮੈਂ 24 ਘੰਟੇ ਤਿਆਰ ਹਾਂ, ਮੈਂ ਔਰ ਮੇਰੇ ਮੰਤਰੀ ਸਾਹਿਬ ਔਰ ਆਮ ਆਦਮੀ ਪਾਰਟੀ।